ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ landpulling sceme ਅਧੀਨ ਪੰਜਾਬ ਸਰਕਾਰ ਹੁਸ਼ਿਆਰਪੁਰ ਦੇ ਪਿੰਡ ਪੁਰਹੀਰਾਂ ਅਤੇ ਸ਼ੇਰਗੜ੍ਹ ਦੀ 550 ਏਕੜ ਤੋਂ ਵਧੇਰੇ ਦੀ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ। ਤੇ ਜੇਕਰ ਆਪਾਂ ਪਿੰਡ ਸ਼ੇਰਗੜ੍ਹ ਦੀ ਗੱਲ ਕਰੀਏ ਤਾਂ ਇਕੱਲੇ ਪਿੰਡ ਸ਼ੇਰਗੜ੍ਹ ਦੀ 275 ਏਕੜ ਦੇ ਕਰੀਬ ਜ਼ਮੀਨ ਹੈ ਜਿਹੜੀ ਉਹ ਸਰਕਾਰ ਐਕਵਾਇਰ ਕਰੇਗੀ। ਤਾਂ ਲਗਾਤਾਰ ਪੰਜਾਬ ਸਰਕਾਰ ਪ੍ਰਤੀ ਹੁਸ਼ਿਆਰਪੁਰ ਦੇ ਪਿੰਡਾਂ ਦੇ ਲੋਕਾਂ ਦਾ ਰੋਹ ਹੈ ਵੱਧਦਾ ਜਾ ਰਿਹਾ। ਬੀਤੇ ਕੱਲ੍ਹ ਵੀ ਟਰੈਕਟਰ ਮਾਰਚ, ਤਕੜਾ ਟਰੈਕਟਰ ਮਾਰਚ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕੀਤਾ ਗਿਆ। ਤਾਂ ਅੱਜ ਪਿੰਡ ਸ਼ੇਰਗੜ੍ਹ ਦੇ ਵਿੱਚ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਕਿ ਸਮੁੱਚੀ ਪੰਚਾਇਤ ਵੱਲੋਂ, ਪਿੰਡ ਵਾਸੀਆਂ ਵੱਲੋਂ ਜਾਂ ਪਿੰਡ ਪੁਰਹੀਰਾਂ ਦੇ ਵਸਨੀਕ ਆ ਜਿਹੜੇ ਇੱਥੇ ਪਹੁੰਚੇ ਹੋਏ ਨੇ। ਤੇ ਪਿੰਡ ਸ਼ੇਰਗੜ੍ਹ ਦੀ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਹੈ, ਗ੍ਰਾਮ ਸਭਾ ਵੱਲੋਂ ਇੱਕ ਮਤਾ ਹੈ ਜਿਹੜਾ ਇਸ ਪਾਲਿਸੀ sceme ਦੇ ਵਿਰੋਧ ਦੇ ਵਿੱਚ ਪਾਇਆ ਗਿਆ ਤੇ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਆਪਣੀਆਂ ਜ਼ਮੀਨਾਂ ਕਿਸੇ ਵੀ ਕੀਮਤ ਤੇ ਸਰਕਾਰ ਨੂੰ ਨਹੀਂ ਦੇਣਗੇ। ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਪਿੰਡ ਵਾਸੀ ਮੌਜੂਦ ਨੇ, ਉੱਥੇ ਸਮੁੱਚੀ ਪੰਚਾਇਤ ਪਹੁੰਚੀ ਹੋਈ ਹੈ। ਤਾਂ ਇਸ ਦੇ ਨਾਲ ਜਿਹੜੇ ਹੁਸ਼ਿਆਰਪੁਰ ਤੋਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਪੰਜਾਬ ਪ੍ਰਧਾਨ ਮਨਜੀਤ ਸਿੰਘ ਰਾਏ ਵੀ ਪਹੁੰਚੇ ਹੋਏ ਨੇ। ਤਾਂ ਲਗਾਤਾਰ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇਹ ਰੋਸ ਲਹਿਰ ਹੈ ਪੰਜਾਬ ਸਰਕਾਰ ਪ੍ਰਤੀ ਇਹ ਭਖਦੀ ਜਾ ਰਹੀ ਹੈ। ਤਾਂ ਪਿੰਡ ਸ਼ੇਰਗੜ੍ਹ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਇਹ ਮਤਾ ਪਾਇਆ ਗਿਆ ਵਿਰੋਧ ਦੇ ਵਿੱਚ, landpulling ਜਿਹੜੀ ਇਹ sceme ਪੰਜਾਬ ਸਰਕਾਰ ਵੱਲੋਂ ਲਿਆਂਦੀ ਗਈ ਹੈ, ਕਿਵੇਂ ਦਿਮਾਗ ਦੇ ਵਿੱਚ ਆਇਆ ਸੀ ਤੇ ਮਤੇ ਦੇ ਵਿੱਚ ਕੀ ਕੁਝ ਲਿਖਿਆ ਗਿਆ ਜੀ ਹੁਣ?
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮਤਾ ਲਿਆਂਦਾ ਨਾ ਜੀ, ਇਹਦੇ ਵਿੱਚ ਅਸੀਂ ਕਿਸਾਨ ਭਰਾਵਾਂ ਨਾਲ ਪਹਿਲਾਂ ਤੋਂ ਮੀਟਿੰਗਾਂ ਹੋਈਆਂ ਸਾਡੀਆਂ। ਉਹਨਾਂ ਨੇ ਸਾਨੂੰ ਦੱਸਿਆ ਵੀ ਜਿਹੜੀ ਸਾਡੀ ਜ਼ਮੀਨ ਹੈਗੀ ਆ, ਇਹ landpulling ਪਾਲਿਸੀ ਦੇ ਵਿੱਚ ਸਰਕਾਰ ਲੈ ਆਈ ਆ, ਵੀ ਸਾਨੂੰ ਇਹ ਜਿਹੜੀ ਪਾਲਿਸੀ ਮਨਜ਼ੂਰ ਨਹੀਂ ਹੈਗੀ। ਉਸ ਤੋਂ ਬਾਅਦ ਫਿਰ ਸਾਡੀ ਹੈਗੀ ਆ ਮੀਟਿੰਗ ਹੋਈ ਆ ਜਿੱਦਾਂ ਇਹਨਾਂ ਦੇ ਸਰਕਾਰ ਦੇ ਨੁਮਾਇੰਦਿਆਂ ਨਾਲ, ਉਹਨਾਂ ਦੇ ਨਾਲ ਵੀ ਮੀਟਿੰਗ ਹੋਈ। ਅਸੀਂ ਉੱਥੇ ਗਏ ਆ, ਮੀਟਿੰਗ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਜਿਹੜੀ ਹੈਗੀ ਆ ਪਾਲਿਸੀ ਦੇ ਉਹਨਾਂ ਨੇ ਸਾਨੂੰ ਦੱਸਿਆ ਵੀ ਆਹ ਫਾਇਦੇ ਆ। ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਤੁਸੀਂ ਫਾਇਦੇ ਦੱਸਦੇ ਆ ਸਾਨੂੰ, ਸਾਡੇ ਕੋਲ ਨੁਕਸਾਨ ਸੁਣ ਲਓ। ਫਿਰ ਅਸੀਂ ਉਹਨਾਂ ਨੂੰ ਨੁਕਸਾਨ ਦੱਸਿਆ ਵੀ ਸਾਡੀ ਜਿਹੜੀ ਜ਼ਮੀਨ ਹੈਗੀ ਆ ਸਭ ਤੋਂ ਵਧੀਆ ਉਪਜਾਊ ਜ਼ਮੀਨ ਆ, ਇਸ ਜ਼ਮੀਨ ਦੇ ਵਿੱਚ ਚਾਰ ਚਾਰ ਫਸਲਾਂ ਕੱਢਦੇ ਹੈਗੇ ਆ। ਆਮ ਜਿਹੜੀ ਹੈਗੀ ਆ ਸੁਪਰੀਮ ਕੋਰਟ ਦੀਆਂ ਹਦਾਇਤਾਂ ਆ, ਉਹਦੇ ਮੁਤਾਬਕ ਹੈਗਾ ਵੀ ਜਿੱਥੇ ਦੋ ਫਸਲੀ ਹੈਗੀ ਜਿਹੜੀ ਜ਼ਮੀਨ, ਅਸੀਂ ਉਹਨੂੰ ਵੀ ਐਕਵਾਇਰ ਨਹੀਂ ਕਰ ਸਕਦੀ ਸਰਕਾਰ। ਪਰ ਜਿਹੜੀ ਇਹ ਜ਼ਮੀਨ ਹੈਗੀ ਆ, ਇਹਦੇ ਵਿੱਚ ਤਿੰਨ ਦੋ ਨਹੀਂ, ਦੋ ਦੀ ਬਜਾਏ ਚਾਰ ਚਾਰ ਫਸਲਾਂ ਨਿਕਲਦੀਆਂ, ਜਿਹਦੇ ਵਿੱਚ ਸਭ ਤੋਂ ਵੱਡਾ ਹੈਗਾ ਜੀ ਹੁਸ਼ਿਆਰਪੁਰ ਮੰਡੀ ਆ, ਨੇੜੇ ਹੈਗੀ ਆ। ਹੁਸ਼ਿਆਰਪੁਰ ਦੀ ਸ਼ੇਰਗੜ੍ਹ ਪੁਰ ਹੀਰਾਂ ਦੀ ਜ਼ਮੀਨ ਆ ਜਿਹੜੀ, ਉਹਦੇ ਵਿੱਚੋਂ ਸਬਜ਼ੀ ਦੀ ਬਹੁਤ ਹੈਗੀ ਡਿਮਾਂਡ। ਇਹ ਨੇੜੇ ਹੋਣ ਦੇ ਕਰਕੇ ਸਬਜ਼ੀ ਮੰਡੀ ਦੇ ਇੱਥੇ ਸਬਜ਼ੀ ਬਹੁਤ ਬੀਜਦੇ ਹੈਗੇ ਕਿਸਾਨ।
ਹਾਂ, ਜਿਵੇਂ ਕਿ ਜਿਹੜੇ ਸਾਡੇ ਕਿਸਾਨ ਆਗੂ ਨੇ ਮਨਜੀਤ ਰਾਏ ਵੀ ਦੱਸਦੇ ਹੋ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਵੀ ਆ, ਜਿਹੜੀ ਉਪਜਾਊ ਫਸਲ ਹੈ, ਦੋ ਤੋਂ ਵਧੇਰੇ ਉੱਥੇ ਫਸਲ ਹੁੰਦੀਆਂ, ਸਰਕਾਰ ਨਹੀਂ ਐਕਵਾਇਰ ਕਰ ਸਕਦੀ ਜੀ ਉਹ।
ਮੈਂ ਇਹੀ ਗੱਲ ਤੁਹਾਨੂੰ ਦੱਸ ਰਿਹਾ ਵੀ ਸਾਡੇ ਤਾਂ ਇੱਥੇ ਚਾਰ ਚਾਰ ਹੋ ਰਹੀਆਂ ਫਸਲਾਂ। ਇੱਥੇ ਮੱਕੀ ਬੀਜਦੇ ਆ, ਕਣਕ ਬੀਜਦੇ ਆ, ਆਲੂ ਬੀਜਦੇ ਆ, ਹਾਂਜੀ, ਮਟਰ ਵੀ ਹੁੰਦੇ ਆ। ਫਿਰ ਚੌਥੀ ਫਸਲ ਜਿਹੜੀ ਇੱਕ ਹੈਗੀ ਆ ਛੋਟੀ ਜਿਹੀ ਹੁੰਦੀ ਆ 21 22 ਦਿਨ ਦੀ, ਸਾਗ ਹੁੰਦਾ ਜੀ, ਉਹ ਬੀਜਦੇ ਹੈਗੇ ਆ, ਤਾਂ ਉਹਦੇ ਤੋਂ ਵੀ ਵਧੀਆ ਕਮਾਈ ਹੁੰਦੀ ਆ। ਮੈਂ ਉਸ ਦਿਨ ਵੀ ਮੀਟਿੰਗ ਹੋਈ ਸੀ ਜਿੱਦਣ ਆਏ ਸੀਗੇ ਉਹਨਾਂ ਦੇ ਨੁਮਾਇੰਦੇ ਆਏ ਸੀਗੇ, ਰੰਧਾਵਾ, ਦੂਜੇ ਰੰਧਾਵਾ ਜੀ ਆਏ ਸੀਗੇ, ਉਹਨਾਂ ਨਾਲ ਸਾਡੀ ਮੀਟਿੰਗ ਹੋਈ ਸੀਗੀ ਆਪਣੇ ਮੇਅਰ ਹਾਊਸ ਦੇ ਵਿੱਚ। ਮੈਂ ਉਸ ਦਿਨ ਵੀ ਉਹਨਾਂ ਨਾਲ ਇਹੀ ਗੱਲ ਦੱਸੀ ਸੀ ਵੀ ਜਿਹੜੇ ਸਾਡੇ ਛੋਟੇ ਕਿਸਾਨ ਹੈਗੇ ਆ, ਜਿਨ੍ਹਾਂ ਦੇ ਕੋਲ ਕਿਸੇ ਕੋਲ 4 ਕਨਾਲਾਂ ਹੈ, ਕਿਸੇ ਕੋਲ 2 1 ਕਿੱਲਾ ਆ ਜਾਂ 2 ਕਿੱਲੇ ਆ, ਉਹ ਖੇਤ ਹੈਗੇ ਆ, ਉਹ ਆਪਣੀ ਜਿਹੜੀ ਹੈਗੀ ਆ ਰੋਜ਼ਮੱਰਾ ਦੀ ਜਿਹੜੀ ਜ਼ਿੰਦਗੀ ਆ ਇੱਥੋਂ ਬਤੀਤ ਕਰਦੇ ਆ। ਉਹਨਾਂ ਪੂਰੀ ਫੈਮਿਲੀ ਇਕੱਠੀ ਹੋ ਕੇ ਉਹਦੇ ਵਿੱਚ ਕੰਮ ਕਰਦੇ ਆ। ਕੰਮ ਕਰਕੇ ਉਹ ਸਾਲ ਦਾ 3 ਲੱਖ ਰੁਪਈਏ ਦੇ ਕਰੀਬ 1 ਏਕੜ ਚੋਂ ਉਹ ਬਣਾ ਲੈਂਦੇ ਆ। ਇੱਕ ਤਾਂ ਉਹਨਾਂ ਦੇ ਪੂਰੀ ਫੈਮਿਲੀ ਨੂੰ ਰੋਜ਼ਗਾਰ ਮਿਲ ਗਿਆ, ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਮੈਂ ਉਸ ਦਿਨ ਵੀ ਉਹਨਾਂ ਨੂੰ ਇਹੀ ਗੱਲ ਦੱਸੀ ਸੀ ਵੀ ਸਾਡੇ ਤੁਸੀਂ, ਮੈਂ ਕਿਹਾ, ਇਹ ਮੈਨੂੰ ਕਹਿੰਦੇ ਸੀ ਜੀ ਆਪਾਂ ਜਿਹੜਾ 50,000 ਦੇ ਦਾਂਗੇ ਵੀ ਉਹਦਾ ਏਕੜ ਦਾ। ਮੈਂ ਕਿਹਾ ਜਿਹੜੇ ਬੰਦੇ 3 ਲੱਖ ਰੁਪਈਆ ਉਹ ਤੋਂ ਕੱਢ ਰਹੇ ਸਾਲ ਦਾ, ਵੀ ਉਹ 50,000 ਨਾਲ ਕੀ ਕਰੂਗੇ? ਫਿਰ ਅਸੀਂ ਉਹਨਾਂ ਨੂੰ ਇਹ ਵੀ ਪੁੱਛਿਆ ਸੀ ਵੀ ਤੁਸੀਂ ਇੱਦਾਂ ਕਰੋ, ਭਾਰਤਮਾਲਾ ਪ੍ਰੋਜੈਕਟ ਆਇਆ, ਉਹਨਾਂ ਨੇ ਕਿਸਾਨਾਂ ਨੂੰ 4 ਗੁਣਾ ਕੀਮਤ ਦਿੱਤੀ ਆ, ਵੀ ਤੁਸੀਂ ਜਿਹੜੀ ਹੈਗੀ ਆ ਤੁਸੀਂ ਵੀ ਇਹਨਾਂ ਦੀ ਜੋ ਹੈਗੀ ਕੀਮਤ ਬਣਦੀ ਦੇ ਦਿਓ, ਫਿਰ ਅਸੀਂ ਕਿਸਾਨਾਂ ਨੂੰ ਪੁੱਛ ਸਕਦੇ ਹਾਂ ਵੀ ਤੁਸੀਂ ਇਸ ਸਹਿਮਤ ਆ ਜ਼ਮੀਨ ਦੇਣ ਲਈ। ਮੈਂ ਉਹ ਵੀ ਪੁੱਛ ਕੇ ਆ, ਪਰ ਉਹ ਫਿਰ ਸਰਕਾਰ ਦਾ ਨੁਮਾਇੰਦੇ ਕਹਿੰਦੇ ਜੀ ਨਹੀਂ, ਸਾਡਾ ਅਸੀਂ ਪੈਸੇ ਨਹੀਂ ਦੇ ਸਕਦੀ ਸਰਕਾਰ, ਸਾਡੇ ਸਰਕਾਰ।
ਸਰਪੰਚ ਸਾਹਿਬ, ਅੱਜ ਤੁਸੀਂ ਇਹ ਜਿਹੜਾ ਮਤਾ ਪਾਇਆ ਤੁਸੀਂ, ਜਦੋਂ ਕਿਸਾਨੀ ਅੰਦੋਲਨ ਆਇਆ ਸੀ ਤਾਂ ਇਸ ਤਰ੍ਹਾਂ ਦੀਆਂ ਸਕੀਮਾਂ ਜਿਹੜੀਆਂ ਜਿਹੜਾ ਤਤਕਾਲੀ ਸੰਸਦ ਤੇ ਮੌਜੂਦਾ ਮੁੱਖ ਮੰਤਰੀ ਹੈ bhagwant maan ਵੱਲੋਂ ਦਿੱਤੀਆਂ ਗਈਆਂ ਸੀ ਕਿ ਪਿੰਡਾਂ ਦੇ ਵਿੱਚ, ਪਿੰਡਾਂ ਦੇ ਪਿੰਡਾਂ ਜਿਹੜੇ ਉਹ ਮਤੇ ਪਾ ਦਿਓ ਕਿਸਾਨੀ ਅੰਦੋਲਨ ਦੇ ਵਿਰੋਧ 'ਚ। ਉਦੋਂ ਇਹਨਾਂ ਨੂੰ ਕਿਸਾਨ ਬਹੁਤ ਯਾਦ ਆਉਂਦੇ ਸੀ, ਆਪਣੇ ਆਪ ਨੂੰ ਇਹ ਦਰਸਾਉਂਦੇ ਸੀ ਕਿ ਅਸੀਂ ਸਭ ਤੋਂ ਵੱਡੇ ਕਿਸਾਨ ਹਿਤੈਸ਼ੀ ਹਾਂ। ਤੇ ਹੁਣ ਵੀ ਜਿਹੜੀ ਜ਼ਮੀਨ ਆਈ ਉਹ ਤਾਂ ਕਿਸਾਨਾਂ ਜ਼ਿਮੀਂਦਾਰਾਂ ਦੀ ਆਈ ਆ ਜੀ। ਆਪਣੀ ਵਾਰ ਮਤਲਬ ਕਿ ਅਗਲੇ ਜਦੋਂ ਕਿਸੇ ਸਰਕਾਰ ਤੇ ਵਰਨਾ ਹੋਵੇ ਉਦੋਂ ਇਰਾਦੇ ਹੋਰ ਹੁੰਦੇ ਨੇ, ਹੁਣ ਆਪਣੇ ਇਰਾਦੇ ਇਹਨਾਂ ਦੇ ਹੋਰ ਹੋ ਗਏ ਜੀ।
ਉਹੀ ਗੱਲ ਆ ਨਹੀਂ ਜੀ, ਉਸ ਵੇਲੇ ਤਾਂ ਇਹ ਜਦੋਂ ਕਿਸਾਨੀ ਅੰਦੋਲਨ ਸੀਗਾ ਉਹਦੇ ਵਿੱਚ ਧਰਨੇ ਦੇ ਵਿੱਚ ਜਾ ਜਾ ਕੇ ਆਪ ਕਹਿੰਦੇ ਸੀਗੇ ਵੀ ਇਹ ਜਿਹੜੇ ਕਾਨੂੰਨ ਗਲਤ ਹੈਗੇ ਆ, ਹਾਂਜੀ, ਇਹ ਕਿਸਾਨ ਜਿਹੜੇ ਕਿਸਾਨ ਮਾਰੂ ਨੀਤੀ ਆ। ਹੁਣ ਉਹ ਉਦੋਂ ਉਸੇ ਨੀਤੀ ਨੂੰ ਹੁਣ ਇਹਨਾਂ ਨੇ ਉਹ ਤੋਂ ਵੀ ਜ਼ਿਆਦਾ ਖਤਰਨਾਕ ਨੀਤੀ ਲੈ ਆਂਦੀ। ਉਹ ਤਾਂ ਚਲੋ ਥੋੜ੍ਹਾ ਸੀਗਾ ਉਹਨਾਂ ਦਾ, ਇਹਨਾਂ ਨੇ ਤਾਂ ਐਡੀ ਵੱਡੀ ਇਹ ਲਿਆਂਦੀ ਵੀ ਜਿੰਨੀ ਉਪਜਾਊ ਜ਼ਮੀਨ ਆ ਸਰਕਾਰ ਲੋਕਾਂ ਦੀ, ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ, ਉਹ ਸਾਰੀ ਲੈ ਰਹੇ ਆ। ਆਸੇ ਪਾਸੇ ਦੇਖੋ ਸਾਈਡਾਂ 'ਤੇ ਜਿਹੜੀ ਹੈਗੀ ਬੰਜਰ ਜ਼ਮੀਨ ਪਈ ਆ, ਉਹ ਉਹਨਾਂ 'ਤੇ ਨਹੀਂ ਅੱਖ ਇਹਨਾਂ ਦੀ ਹੋਈ। ਇਹਨਾਂ ਦੀ ਇਹੀ ਸੋਚ ਆ ਵੀ ਜਿਹੜਾ ਅਸੀਂ ਪੰਜਾਬ ਨੂੰ ਬਰਬਾਦ ਕਰਨਾ, ਕਿਸਾਨਾਂ ਨੂੰ ਬਰਬਾਦ ਕਰਨਾ, ਜਿਹੜੀ ਵਧੀਆ ਜ਼ਮੀਨ ਆ ਉਹ ਲੈਣੀ ਆ। ਵੀ ਜਿਹੜੀ ਆ ਇੱਕ ਸਭ ਤੋਂ ਵੱਡੀ ਸਾਨੂੰ ਤਾਂ ਜਿਹਦੇ ਕਿਸਾਨ ਭਰਾ ਸਾਡੇ ਇਹੀ ਦੱਸਦੇ ਆ, ਕਹਿੰਦੇ ਆ ਜਦੋਂ ਉਹਨਾਂ ਨਾਲ ਸਾਡੀ ਮੀਟਿੰਗ ਹੁੰਦੀ, ਉਹ ਕਹਿੰਦੇ ਆ ਵੀ ਇਹਨਾਂ ਨੇ ਜਿਹੜੀ ਆ ਸਾਨੂੰ ਜ਼ਮੀਨ ਜਿਹੜੀ ਲੈ ਕੇ ਨਾ ਇਹ ਬੇਘਰ ਕਰ ਦੇਣਾ ਉਹਨਾਂ ਨੇ, ਅਸੀਂ ਲੋਕਾਂ ਦੇ ਜਾ ਕੇ ਦਿਹਾੜੀਆਂ ਕਰਾਂਗੇ। ਹਾਂਜੀ, ਹੁਣ ਅਸੀਂ ਆਪਣੀ ਮਿਹਨਤ ਆਪਣੇ ਘਰ ਕਰਦੇ ਹਾਂ, ਫਿਰ ਅਸੀਂ ਜਾ ਕੇ ਕਿੱਥੇ ਕਰਾਂਗੇ?
ਜੀ ਬਿਲਕੁਲ। ਸਾਡੇ ਨਾਲ ਕਿਸਾਨ ਆਗੂ ਮਨਜੀਤ ਰਾਏ ਵੀ ਮੌਜੂਦ ਨੇ, ਪੁਰਹੇਰਾਂ ਦੇ ਵਸਨੀਕ ਨੇ। ਮਨਜੀਤ ਜੀ, ਜਿਵੇਂ ਕਿ ਸਰਪੰਚ ਸਾਹਿਬ ਨੇ ਦੱਸਿਆ, ਉਹ ਕਹਿੰਦੇ 50,000 ਰੁਪਏ ਸਾਲਾਨਾ ਦੇਵਾਂਗੇ। ਆਪਾਂ ਵੀ ਉਹ ਜਿਹੜੀਆਂ ਪਾਲਿਸੀ ਦੀਆਂ ਜਿਹੜੀਆਂ ਗਾਈਡਲਾਈਨਾਂ ਸਰਕਾਰ ਦੀਆਂ ਉਹ ਪੜ੍ਹੀਆਂ, ਮੁੱਖ ਮੰਤਰੀ ਨੇ ਆਪਣੇ ਪੇਜ ਤੇ ਵੀ ਸ਼ੇਅਰ ਕੀਤੀ aam adami party ਪੰਜਾਬ ਤੇ, ਹੈ ਨਾ ਜੀ। ਉਹਦੇ ਵਿੱਚ ਲਿਖਿਆ ਕਿ ਜਦੋਂ ਯੋਜਨਾ ਦੇ ਵਿੱਚ ਕਿਸਾਨ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਨੂੰ ਸਾਲਾਨਾ 50,000 ਰੁਪਏ ਦਿੱਤੇ ਜਾਣਗੇ ਯੋਜਨਾ ਤੋਂ, ਤੇ ਨਾਲ ਦੇ ਨਾਲ ਉਹ ਖੇਤੀ ਵੀ ਕਰ ਸਕੇਗਾ, ਤੇ ਜਦੋਂ ਤੱਕ ਵਿਕਾਸ ਕੰਮ ਨਹੀਂ ਸ਼ੁਰੂ ਹੁੰਦੇ ਉਦੋਂ ਤੱਕ ਉਹ ਖੇਤੀ ਵੀ ਕਰ ਸਕੇਗਾ, ਤੇ ਵਿਕਾਸ ਕੰਮ ਸ਼ੁਰੂ ਹੁੰਦਿਆਂ ਤਾਂ ਉਹਨਾਂ ਨੂੰ ਸਾਲਾਨਾ 1 ਲੱਖ ਰੁਪਏ ਦਿੱਤੇ ਜਾਣਗੇ ਜੀ, ਜਦ ਕਿ ਸਾਲਾਨਾ 3 ਲੱਖ ਰੁਪਏ ਤੱਕ ਕਿਸਾਨ ਪਹਿਲਾਂ ਹੀ ਕਮਾ ਰਿਹਾ ਜੀ।
ਦੇਖੋ, ਇਹ ਕਲੀਅਰ ਹੈ ਵੀ ਸਪਸ਼ਟ ਹੈ, ਇਹ ਜ਼ਮੀਨ ਜਿਹੜੀ ਆ ਸਾਰੇ ਪਰਿਵਾਰਾਂ ਦੀ ਰਹਿ ਗੁਜ਼ਰ ਹੈ।
ਜਦੋਂ ਇਸ ਜ਼ਮੀਨ ਨੂੰ ਤੁਸੀਂ ਪਲਾਟ ਕੱਟ ਦਿੱਤੇ, ਪੰਜਾਬ 'ਚ ਇੰਨੀ ਡਿਮਾਂਡ ਹੀ ਹੈ ਨਹੀਂ ਵੀ ਜਿਹੜੀ ਇਹ ਜ਼ਮੀਨ ਜਲਦ ਵਿਕ ਜਾਵੇ। ਪਾਲਿਸੀ 'ਚ ਲਿਖਿਆ ਉਹਨਾਂ ਨੇ ਕਿ 3 ਸਾਲ ਤੱਕ ਉਹ ਜਿਹੜਾ ਇਹ ਬਣਦਾ ਜਿਹੜਾ ਠੇਕਾ ਦੇਣਗੇ, ਉਹ ਚਾਹੇ ਉਹ 30,000 ਕਹਿੰਦੇ ਸੀ, ਹੁਣ 50 ਕਹਿੰਦੇ ਆ, 1 ਲੱਖ ਕਹਿੰਦੇ ਆ। ਇਹ ਲੋਕਾਂ ਨੂੰ ਭਰਮਾਉਣ ਵਾਸਤੇ ਆ, ਫਸਾਉਣ ਵਾਸਤੇ ਆ। ਜਦ ਕਿ 3 ਸਾਲ ਤੋਂ ਬਾਅਦ ਫਿਰ ਕੀ ਹੈ? ਆਲਰੇਡੀ ਸਾਡੇ ਹੁਸ਼ਿਆਰਪੁਰ 'ਚ ਜਿਹੜੀਆਂ ਪੁੱਡਾ ਦੀਆਂ ਪਹਿਲੀਆਂ ਕੱਟੀਆਂ ਹੋਈਆਂ ਕਲੋਨੀਆਂ ਨੇ, ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਕੱਟੀਆਂ ਹੋਈਆਂ ਕਲੋਨੀਆਂ ਨੇ, ਉਹ ਕੋਈ ਨਹੀਂ ਵਿਕੀ। ਉਹਦੇ ਉਦਾਹਰਨ ਮੈਂ ਦੇ ਸਕਦਾ ਵੀ ਸਕੱਤਰੇਤ ਦੇ ਸਾਹਮਣੇ ਪੁੱਡਾ ਨੇ ਜਿਹੜੇ ਸ਼ੋਰੂਮ ਕੱਟੇ ਸੀ, ਉਹ ਹਾਲੇ ਤੱਕ ਨਹੀਂ ਵਿਕੇ। ਜਿਹੜੀ 31 ਏਕੜ ਪੁਰਹੀਰਾ ਇੰਪਰੂਵਮੈਂਟ ਟਰਸਟ ਨੇ ਕਲੋਨੀ ਕੱਟੀ ਸੀ, ਉਹਦੇ 14 ਏਕੜ ਹਾਲੇ ਤੱਕ ਨਹੀਂ ਵਿਕਿਆ, ਵਿੱਚੋਂ ਉਹਦੇ 14 ਏਕੜ ਪਏ ਨੇ, ਜਿਹਦੇ ਵਿੱਚ ਗਾਜਰ ਬੂਟੀ ਬੜੀ ਬੜੀ ਚੜ੍ਹ ਜਾਂਦੀ ਹੈ। ਇਹ 'ਚ ਮਰੇ ਹੋਏ ਪਸ਼ੂ ਜਿਹੜੇ ਆ ਲੋਕ ਸਿੱਟ ਕੇ ਜਾਂਦੇ ਆ ਜਾਂ ਉਹ 'ਚ ਨਸ਼ੇੜੀ ਬੈਠ ਕੇ ਟੀਕੇ ਲਗਾਉਂਦੇ। ਸੋ ਅਸਲ ਦੇ ਵਿੱਚ ਇਹ ਜਿਹੜੀ ਪਾਲਿਸੀ ਹੈ ਬੜੀ ਘਾਤਕ ਹੈ ਪੰਜਾਬ ਲਈ। ਪੰਜਾਬ ਦੇ ਵਿੱਚ ਕਿਤੇ ਡਿਮਾਂਡ ਨਹੀਂ ਆਈ। ਇਹ ਕੇਵਲ ਤੇ ਕੇਵਲ ਇਹ ਜਿਹੜੀ ਸਰਕਾਰ ਹੈ, ਇਹਨੂੰ ਕਰਪਸ਼ਨ ਦਾ ਮੁੱਦਾ ਮਿਲ ਗਿਆ ਔਰ ਇਹ ਸਕੈਮ ਕਰਨਾ ਚਾਹੁੰਦੀ ਵੱਡਾ। ਪਰ ਅੱਜ ਇੱਥੇ ਅਸੀਂ ਖੜੇ ਹਾਂ ਸ਼ੇਰਗੜ੍ਹ ਪਿੰਡ ਦੇ ਵਿੱਚ। ਇਹਨਾਂ ਨੇ ਮੈਨੂੰ ਬੁਲਾਇਆ ਸੀ ਕਿਉਂਕਿ ਸਾਰਾ ਸ਼ੇਰਗੜ੍ਹ ਨਗਰ ਦੇ ਲੋਕ ਖੜੇ ਨੇ, ਆ ਭੈਣਾਂ ਸਾਡੀਆਂ, ਸ਼ੇਰਗੜ੍ਹ ਨਗਰ ਦੀ ਪੰਚਾਇਤ, ਇੱਥੇ ਦੇ ਲੋਕ, ਔਰ ਇਹਨਾਂ ਨੇ ਇੱਕ ਮਤ ਹੋ ਕੇ ਅੱਜ ਇੱਕ ਜਿਹੜਾ ਗ੍ਰਾਮ ਸਭਾ ਦਾ ਮਤਾ ਪਾਇਆ, ਜਿਹਦੇ ਵਿੱਚ ਇਹਨਾਂ ਨੇ ਇਹ ਸਾਰੇ ਨਗਰ ਨੇ ਸਹਿਮਤ ਹੋ ਕੇ ਕਿਹਾ ਕਿ ਅਸੀਂ 1 ਇੰਚ ਵੀ ਜ਼ਮੀਨ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਨਹੀਂ ਦੇਣਾ ਚਾਹੁੰਦੇ।
ਪ੍ਰਧਾਨ ਜੀ, ਮਾਫੀ ਚਾਹੁੰਦਾ, ਤੁਹਾਡੀ ਗੱਲ ਟੋਕ ਰਿਹਾ। ਇੱਕ aam adami party ਦਾ ਮੈਂ ਪੇਜ ਖੋਲ੍ਹਿਆ, ਤੁਸੀਂ ਖੁਦ ਹੀ ਪੜ੍ਹ ਲਓ ਜੀ। ਇਹ ਕਦੀ ਤਾਂ ਕਹਿੰਦੇ ਸਾਡੇ ਨਾਲ ਕਿਸਾਨ ਮੀਟਿੰਗ ਕਰਦੇ ਨੇ ਖੇਤਾਂ ਦੇ ਵਿੱਚ ਜਾ ਕੇ, ਕਦੀ ਆਪਣੇ ਜਿਹੜਾ ਅਫੀਸ਼ੀਅਲ ਪੇਜ ਆ ਪੰਜਾਬ ਦਾ ਉਸ 'ਤੇ ਹੁਣ ਇਹ ਲਿਖਿਆ ਗਿਆ ਜੀ। ਦੇਖ ਲਓ, ਕਹਿੰਦੇ ਕਿ ਲੁਧਿਆਣੇ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਹੈਡਿੰਗ ਪੜ੍ਹਾ ਦਾਂ, ਕਹਿੰਦੇ ਲੈਂਡ ਪੂਲਿੰਗ ਨੂੰ ਪੂਰੇ ਪੰਜਾਬ 'ਚ ਕਿਸਾਨ ਦੇ ਰਹੇ ਖੁੱਲ੍ਹਾ ਸਮਰਥਨ। ਲੁਧਿਆਣਾ ਇੱਕ ਦਿਨ 'ਚ 280 ਏਕੜ ਜ਼ਮੀਨ, ਪਟਿਆਲਾ 150 ਏਕੜ ਜ਼ਮੀਨ, ਮੋਹਾਲੀ 50 ਤੋਂ ਵੱਧ ਕਿਸਾਨਾਂ ਦਾ ਸਮਰਥਨ। ਜ਼ਮੀਨ ਮਾਲਕਾਂ ਨੇ ਸਰਕਾਰ ਨੂੰ ਸੌਂਪੇ ਸਹਿਮਤੀ ਪੱਤਰ। ਇਹ ਕਿਹੜੇ ਜ਼ਿਮੀਂਦਾਰ ਆ, ਇਹ ਕਿਹੜੇ ਕਿਸਾਨ ਆ ਜੀ ਫਿਰ ਜਿਹੜੇ ਆਪਣੇ ਤੋਂ ਬਾਹਰ ਚੱਲ ਰਹੇ ਆ ਜੀ?
ਦਰਅਸਲ ਇਹ ਆ ਜਿਹੜਾ 150 ਵਾਲਾ ਪਟਿਆਲੇ ਦਾ ਇਹਨਾਂ ਨੇ ਪਹਿਲਾਂ ਰੌਲਾ ਪਾਇਆ ਸੀ, ਹੁਣ ਤੱਕ ਪਾ ਰਹੇ ਆ। ਉੱਥੇ ਕਿਸੇ ਜੈਨ ਦਾ ਨਾਂ ਲੈਂਦੇ ਸੀ। ਉੱਥੇ ਸਾਡੇ ਲੁਧਿਆਣੇ ਦੇ ਮਲਕਪੁਰ ਪਿੰਡ ਦੇ ਦੀਦਾਰ ਸਿੰਘ ਆ, ਜਿਨ੍ਹਾਂ ਦੀ ਜ਼ਮੀਨ ਵਿੱਚ ਸਾਰੀ ਲੈਂਡ ਪੂਲਿੰਗ ਤੇ, ਉਹ ਖੁਦ ਜਾ ਕੇ ਆਏ ਆ ਔਰ ਉੱਥੇ ਕੋਈ ਜੈਨ ਨਾਂ ਦਾ ਬੰਦਾ ਹੀ ਹੈ ਨਹੀਂ ਉਸ ਪਿੰਡ ਦੇ ਵਿੱਚ, ਜਿਸ ਪਿੰਡ 'ਚ ਕਹਿੰਦੇ 150 ਕਿੱਲਾ ਸਾਨੂੰ ਜ਼ਮੀਨ ਦੇ ਦਿੱਤੀ ਹੈ। ਕਹਿਣ ਦਾ ਭਾਵ ਸਰਕਾਰ ਇੰਨੀ ਕੁ ਗਿਰ ਚੁੱਕੀ ਹੈ, ਇਹ ਇੰਨਾ ਕੁ ਲੈਵਲ ਗਿਰ ਚੁੱਕਿਆ ਹੈ ਕਿ ਝੂਠ ਬੋਲ ਬੋਲ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਤੁਸੀਂ ਵੇਖੋ ਨਾ, ਇਹਦੇ ਵਿੱਚ ਤਾਂ ਸਿੱਧੀ ਉਦਾਹਰਨ ਹੈ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਜਿਸ ਦਿਨ ਸਾਡੇ ਨਾਲ ਇੱਥੇ ਮੀਟਿੰਗ ਕੀਤੀ ਆ, ਜਿਹੜਾ ਲੋਕ ਸਭਾ ਦਾ ਇੰਚਾਰਜ ਲੱਕੀ ਰੰਧਾਵਾ ਆਇਆ ਉੱਥੋਂ ਜਲੰਧਰ ਤੋਂ, ਬ੍ਰਹਮ ਸ਼ੰਕਰ ਜਿੰਪਾ ਜੀ ਬੈਠੇ, ਮੇਅਰ ਸਾਹਿਬ ਬੈਠੇ, ਮੇਅਰ ਹਾਊਸ 'ਚ ਹੋਈ। ਅਸੀਂ ਕਿਹਾ ਵੀ ਇੱਕ ਵੀ ਬੰਦਾ ਜ਼ਮੀਨ ਦੇਣ ਨੂੰ ਤਿਆਰ ਨਹੀਂ।
1% ਵੀ, 1 ਇੰਚ ਵੀ। ਸਾਡੇ ਕੋਲ ਮੰਨ ਕੇ ਗਏ ਨੇ ਵੀ ਜੀ ਤੁਹਾਡੀ ਜ਼ਮੀਨ ਨਹੀਂ ਆਏਗੀ, ਪਰ ਉਹ ਤੋਂ ਕੁਝ ਸਮਾਂ ਹੀ ਬਾਅਦ ਜਿਹੜੇ ਜਿੰਪਾ ਜੀ ਨੇ ਇੱਥੋਂ ਐਮਐਲਏ ਨੇ hoshiarpur ਤੋਂ, ਉਹਨਾਂ ਦਾ ਇੱਕ ਟਵੀਟ ਆਉਂਦਾ ਵੀ ਸੀਐਮ ਸਾਹਿਬ ਦੀ landpulling sceme ਦੇ ਨਾਲ ਕਿਸਾਨ ਸਹਿਮਤ। ਫਿਰ ਤੁਸੀਂ ਦੇਖੋ ਇਹ ਤੋਂ ਵੱਡਾ ਭਰਮ ਕਿਹੜਾ ਪਾਇਆ ਜਾ ਸਕਦਾ ਜੇ ਇਹ।
ਅੱਛਾ, ਉੱਥੇ ਤੁਸੀਂ ਵਿਰੋਧ ਕਰਕੇ ਆਏ ਹੋ, ਆਪਣਾ ਹੱਕ ਦੱਸ ਕੇ ਆਏ ਹੋ ਕਿ ਭਾਈ ਅਸੀਂ 1 ਇੰਚ ਨਹੀਂ ਦੇਣੀ, ਤਾਂ ਬ੍ਰਹਮ ਸ਼ੰਕਰ ਜਿੰਪਾ ਪੁੱਠਾ ਹੀ ਰਾਹ, ਪੁੱਠਾ ਗੇਅਰ ਪਾ ਕੇ।
ਪੁੱਠਾ ਗੇਅਰ ਪਾਤਾ। ਤੁਸੀਂ ਦੇਖੋ, ਸਾਡੇ ਕੋਲ ਮੰਨਿਆ ਬ੍ਰਹਮ ਸ਼ੰਕਰ ਜਿੰਪਾ ਵੀ ਤੁਹਾਡੀ ਜ਼ਮੀਨ ਨਹੀਂ ਆਏਗੀ।
ਪਰ ਤੁਹਾਨੂੰ ਤਾਂ ਪਹਿਲੇ ਦਿਨ ਤੋਂ ਹੀ ਨਹੀਂ ਉਮੀਦ ਸੀ, ਤੁਸੀਂ ਤਾਂ ਆਪ ਕਹਿੰਦੇ ਰਹੇ ਹੋ ਕਿ ਅਸੀਂ ਖਾਨਾ ਪੂਰਤੀ ਕੀਤੀ ਆ, ਚਾਹੇ ਉਹ ਜਿੰਪਾ ਸਾਹਿਬ ਹੋਣ, ਚਾਹੇ ਡਾਕਟਰ ਰਾਜ ਹੋਵੇ, ਚਾਹੇ ਮੰਤਰੀ ਰਵਜੋਤ ਜੀ ਹੋਣ, ਮੰਗ ਪੱਤਰ ਦੇ ਕੇ।
ਬਿਲਕੁਲ, ਮੈਂ ਤੇ ਹੁਣ ਅੰਦਰ ਮੀਟਿੰਗ 'ਚ ਕਹਿੰਦਾ ਹਟਿਆ, ਸਾਡਾ ਭਰੋਸਾ ਤੇ ਹਾਲ ਦੀ ਘੜੀ ਸਾਡੀ ਜੁਡੀਸ਼ਰੀ ਤੋਂ ਵੀ ਚੁੱਕਿਆ ਗਿਆ। ਜਿਹੜੇ ਹਾਲਾਤ ਪੰਜਾਬ 'ਚ ਬਣੇ ਹੋਏ ਨੇ, ਜਿਹੜੇ ਭਾਰਤ 'ਚ ਬਣੇ ਹੋਏ ਨੇ, ਸਰਕਾਰਾਂ ਆਪਣੇ ਮੁਤਾਬਕ ਆਪਣੇ ਕਬਜ਼ੇ 'ਚੋਂ ਨਹੀਂ ਸਾਰੀ ਜੁਡੀਸ਼ਰੀ ਲੈ ਲਈ ਹੈ। ਕੋਈ ਕਾਨੂੰਨ ਵਿਵਸਥਾ ਦੀ ਸਰਕਾਰਾਂ ਵਾਸਤੇ ਕੋਈ ਕਾਨੂੰਨ ਨਹੀਂ, ਆਮ ਗਰੀਬਾਂ ਵਾਸਤੇ ਅਦਾਲਤਾਂ ਨੇ, ਗਰੀਬਾਂ ਵਾਸਤੇ ਸਾਰੇ ਲਾਅ ਨੇ। ਸੋ ਇਹ ਜਿਹੜਾ ਮੈਂ ਪਹਿਲਾਂ ਹੀ ਕਹਿੰਦਾ ਹਟਿਆ ਵੀ ਸਭ ਤੋਂ ਵੱਡਾ ਕਾਨੂੰਨ ਜਿਹੜਾ, ਸਭ ਤੋਂ ਵੱਡਾ ਫੈਸਲਾ ਲੋਕ ਰਾਏ ਨੇ ਕਰਨਾ ਹੈ। ਤੇ ਅੱਜ ਤੁਸੀਂ ਲੋਕ ਰਾਏ ਬਣ ਗਈ ਇਸ ਪਾਲਿਸੀ ਦੇ ਖਿਲਾਫ, ਤੁਸੀਂ ਇਕੱਠੇ ਰਹੋ ਤੇ ਇਹ ਸਰਕਾਰ ਨੂੰ ਪਾਲਿਸੀ ਵਾਪਸ ਲੈਣੀ ਪਊਗੀ। ਪਿੰਡ ਪਿੰਡ ਮਤੇ ਪੈ ਰਹੇ ਨੇ, ਅੱਜ ਇਹ ਸ਼ੇਰਗੜ੍ਹ 'ਚ ਮਤਾ ਪੈ ਗਿਆ ਤੇ ਕੱਲ ਜਿਹੜਾ ਪੁਰਹੀਰਾਂ 'ਚ ਵੀ ਪੈ ਜਾਣਾ। ਇਹ ਦੋ ਪਿੰਡਾਂ ਦੀ ਜ਼ਮੀਨ ਆਂਦੀ ਸੀ, ਇਹ ਦੋਵਾਂ ਪਿੰਡਾਂ ਦੇ ਮਤੇ ਵੀ ਜਿਹੜੇ ਪੈ ਕੇ ਅਸੀਂ ਜਿਹੜੇ ਪੁੱਡਾ ਦਫ਼ਤਰ ਦੇ ਦੇਣੇ ਨੇ।
ਰਾਏ ਸਾਹਿਬ, ਮੇਰੀ ਬੀਤੇ ਕੱਲ ਇੱਕ ਆਗੂ ਸਾਹਿਬਾਨ ਨਾਲ ਵੀ ਗੱਲਬਾਤ ਹੋਈ ਹੈ, ਮੌਜੂਦਾ ਨੇ ਉਹ ਸਰਕਾਰ ਦੇ ਵਿੱਚ ਚੰਗੀ ਪੈੜ ਆ, ਵਿਧਾਨ ਸਭਾ ਅਕਸਰ ਲੋਕ ਸਭਾ ਜਾਂਦੇ ਰਹਿੰਦੇ ਨੇ। ਜਿਹੜੇ ਇਹਨਾਂ ਦੇ ਨੁਮਾਇੰਦੇ ਨੇ, ਚਾਹੇ ਉਹ ਐਮਐਲਏ ਨੇ, ਚਾਹੇ ਮੰਤਰੀ ਨੇ, ਚਾਹੇ ਸੰਸਦ ਨੇ, ਉਹ ਮੈਨੂੰ ਲੱਗਦਾ ਕਿ ਅੰਦਰੋਂ ਅੰਦਰ ਹੀ ਉਹ ਵੀ ਖੁਸ਼ ਹੈ ਨਹੀਂ। ਉਹ ਤਾਂ ਬਸ ਇਹ ਆ ਕਿ ਸਰਕਾਰ ਨੇ ਜੋ ਹੁਕਮ ਦਿੱਤਾ, ਉਹ ਜੋ ਸਰਕਾਰ ਡਫਲੀ ਵਜਾਉਂਦੇ ਤਾਂ ਪੂਛਾਂ ਫੜ ਕੇ ਨੱਚਦੇ ਆ ਜੀ।
ਫਿਰ ਉਹ ਦੱਸਣ ਨਾ ਗੁਲਾਮੀ ਕਿਸ ਗੱਲ ਦੀ ਆ ਉਹਨਾਂ ਦੀ। ਪੰਜਾਬ ਦੇ ਲੋਕਾਂ ਨੇ ਚੁਣਿਆ ਉਹਨਾਂ ਨੂੰ, ਚਾਹੇ ਐਮਐਲਏ ਨੇ, ਚਾਹੇ ਮੈਂ ਤਾਂ ਬਹੁਤ ਵਾਰ ਕਹਿ ਚੁੱਕਾ ਵੀ ਜਿਹੜੇ 94 95 ਗੁੰਗੇ ਚੁਣੇ ਹੋਏ ਨੇ ਅਸੀਂ, ਤੇ ਇਹ ਗੁਲਾਮੀ ਦੇ ਵਿੱਚ ਰਹਿ ਰਹੇ ਨੇ ਇਸ ਲਈ ਦਿੱਲੀ ਵਾਲਿਆਂ ਦੇ। ਬਿਲਕੁਲ ਇਹ ਗੁਲਾਮੀ 'ਚ ਨੇ, ਜਾਂ ਇਹਨਾਂ ਨੂੰ ਮਤਲਬ ਕੋਈ ਲਾਲਚ ਹੈ, ਜਾਂ ਫਿਰ ਇਹ ਵਿਕੇ ਹੋਏ ਨੇ ਉਹਨਾਂ ਦੇ ਅੱਗੇ ਵੀ ਜਿਹੜੇ ਇਹਨਾਂ ਦੀਆਂ ਕੁਰਸੀਆਂ ਖੋਹਣ ਦਾ ਡਰ ਹੈ ਇਹਨਾਂ ਨੂੰ। ਇਹ ਕਿਉਂ ਨਹੀਂ ਬੋਲਦੇ ਪੰਜਾਬ ਦੇ ਪੱਖ 'ਚ? ਹਰ ਇੱਕ ਬੱਚੇ ਬੱਚੇ ਨੂੰ ਪਤਾ ਕਿ ਪੰਜਾਬ ਦੇ ਵਿੱਚ 40% ਕੋਠੀਆਂ ਨੂੰ ਤਾਲੇ ਲੱਗੇ ਹੋਏ ਆ, ਉਹ ਕੋਠੀਆਂ ਵਿਕ ਰਹੀਆਂ ਨੇ, ਤੇ ਇੱਥੇ ਹੋਰ ਡਿਵੈਲਪਮੈਂਟ ਕਾਹਦੀ ਕਰਨੀ ਆ ਤੁਸੀਂ ਦੱਸਣ? ਜਿਹੜੀਆਂ ਕਲੋਨੀਆਂ 'ਚ ਕਿਹਨੂੰ ਵਸਾਉਣਾ ਲਿਆ ਕੇ, ਇਹ ਹਰ ਇੱਕ ਐਮਐਲਏ ਨੂੰ ਪਤਾ ਹੈ। ਪਰ ਅੱਜ ਉਹ ਦਿੱਲੀ ਵਾਲਿਆਂ ਮੂਹਰੇ ਵਿਕੇ ਹੋਏ ਨੇ ਸਿਰਫ ਆਪਣੀਆਂ ਟਿਕਟਾਂ ਵਾਸਤੇ। ਮੈਂ ਬਹੁਤ ਵਾਰ ਕਿਹਾ ਵੀ ਬੀਜੇਪੀ ਨੂੰ ਵੀ ਟਿਕਟਾਂ ਦਿੱਲੀ ਵਾਲਿਆਂ ਨੇ ਦਿੱਤੀਆਂ ਸੀ, ਕਾਂਗਰਸ ਨੂੰ ਵੀ ਦਿੱਲੀ ਵਾਲਿਆਂ ਨੇ ਦਿੱਤੀਆਂ ਸੀ, aam adami party ਨੂੰ ਵੀ ਦਿੱਲੀ ਵਾਲਿਆਂ ਨੇ ਦਿੱਤੀਆਂ ਸੀ, ਪਰ ਅਕਾਲੀ ਦਲ ਨੂੰ ਇੱਥੇ ਵਾਲਿਆਂ ਨੇ ਦਿੱਤੀਆਂ ਹੋ ਗਈਆਂ। ਪਰ ਜਿਹੜੇ ਹਾਲਾਤ ਬਣੇ, ਉਹ ਪੰਜਾਬ ਦੇ ਲੋਕਾਂ ਨੇ ਚੁਣਿਆ ਕਿਹਨਾਂ ਨੂੰ? ਤੇ ਜੇ ਪੰਜਾਬ ਦੇ ਲੋਕ ਇਹਨਾਂ ਨੂੰ ਚੁਣ ਸਕਦੇ ਆ, ਸੱਤਾ ਚੋਂ ਬਾਹਰ ਵੀ ਕਰ ਸਕਦੇ ਆ। ਉਹ ਇਹ 94 95 ਗੁੰਗਿਓ, ਮੈਂ ਤੁਹਾਨੂੰ ਕਹਿਣਾ ਹੈ ਭਈ ਭਾਈ ਕੁਛ ਬੋਲ ਲਓ ਪੰਜਾਬ ਲਈ, ਅੰਦਰ ਰੱਖੀ ਜਾਓ ਗੱਲਾਂ, ਉਹਦਾ ਕੋਈ ਫਾਇਦਾ ਨਹੀਂ। ਤੁਸੀਂ ਕਿਸਾਨਾਂ ਨੂੰ ਕਹੀ ਜਾਓ, ਕੋਈ ਫਾਇਦਾ ਨਹੀਂ। ਮੈਂ ਤੁਹਾਨੂੰ ਹਾਸੋਹੀਣੀ ਗੱਲ ਦੱਸਦਾ ਵੀ ਪਰਸੋਂ ਅਸੀਂ 28 ਤਰੀਕ ਨੂੰ ਮੰਗ ਪੱਤਰ ਦੇਣ ਗਏ ਡੀਸੀ ਸਾਹਿਬ ਦੇ, ਉੱਥੇ ਟਾਂਡੇ ਦੇ ਐਮਐਲਏ ਆ ਗਏ ਰਾਜਾ ਜੀ, ਜਸਵੀਰ ਰਾਜਾ ਜੀ। ਉਹ ਕਹਿੰਦੇ ਕਿਵੇਂ ਖੜੇ ਹੋ? ਮੈਂ ਕਿਹਾ ਜੀ ਤੁਸੀਂ ਖੜੇ ਕੀਤਾ ਆ, ਤੁਹਾਡੀ ਸਰਕਾਰ ਨੇ ਖੜੇ ਕੀਤਾ ਹੈ ਸਾਨੂੰ।
ਉਹ ਕਹਿੰਦਾ, ਮੈਂ ਕਿਹਾ ਜੀ ਤੁਸੀਂ ਉੱਥੇ ਸਮਝਾਓ ਸਰਕਾਰ ਨੂੰ ਵੀ ਜਾ ਕੇ ਕਹੋ ਵੀ ਇਹ ਵਾਪਸ ਲਓ। ਤੇ ਉਹ ਮੈਂ ਤੁਹਾਨੂੰ ਅੰਦਰਲੀ ਗੱਲ ਜਿਹੜੀ ਦੱਸਦਾ, ਉਹ ਕਹਿੰਦਾ ਜੀ ਵੀ ਕੋਈ ਨਹੀਂ, ਕੰਗ ਸਾਹਿਬ ਦਾ ਬਿਆਨ ਆ ਗਿਆ, ਹੁਣ ਤੁਸੀਂ ਸਮਝੋ ਨਾ ਗੱਲ ਨੂੰ ਵੀ ਜਦੋਂ ਬਹੁਤ ਆਕੜਿਆ ਹੋਵੇ, ਜਦੋਂ ਉਹਨੂੰ ਮਰੋੜੀਏ ਤਾਂ ਹੱਡੀਆਂ ਟੁੱਟ ਜਾਣਗੀਆਂ, ਉਹਨੂੰ ਥੋੜ੍ਹਾ ਜਿਹਾ ਲਚਕ ਚ ਕਰ ਲਈਏ, ਨਰਮ ਚ ਕਰ ਲਈਏ। ਇਹਦਾ ਮਤਲਬ ਹੈ ਵੀ ਅੰਦਰ ਘੁਲਬਲਾਟ ਹੈਗੀ ਆ, ਇਹਨਾਂ ਦੇ ਆਕਾ ਨਹੀਂ ਮੰਨ ਰਹੇ। ਅਸਲ ਕਹਾਣੀ ਇਹ ਆ ਵੀ ਜਿਹੜੇ ਪੰਜਾਬ ਤੋਂ ਬਾਹਰੋਂ ਆਏ ਹੋਏ ਆ, ਉਹ ਨਹੀਂ ਮੰਨ ਰਹੇ।
ਅਸਲ ਕਹਾਣੀ ਤਾਂ ਮੈਂ ਚਲੋ ਉਹ ਵੀ ਤਾਂ ਉਹ ਮੰਨਣ ਨਾ ਮੰਨਣ, ਜਿਹੜੇ ਪੰਜਾਬ ਤੋਂ ਬਾਹਰ ਹੋਏ, ਨਾ ਸਾਡਾ ਉਹਨਾਂ ਕੋਈ ਲੈਣ ਦੇਣਾ, ਨਾ ਅਸੀਂ ਉਹਨਾਂ ਨੂੰ ਜਾਣਦੇ, ਨਾ ਉਹ ਸਾਨੂੰ ਜਾਣਦੇ।
ਹਾਂ,
ਪਰ ਸਾਡੇ ਵਾਲਿਆਂ ਦੀਆਂ ਲੱਤਾਂ ਨਹੀਂ ਕਿ ਭਾਰ ਝੱਲਦੀਆਂ ਜੀ। ਜਦੋਂ ਤਾਂ ਕਿਸਾਨੀ ਅੰਦੋਲਨ ਸੀਗਾ ਉਦੋਂ ਇਹ ਕਦੀ ਉੱਥੇ ਬਦਾਮਾਂ ਦੇ ਲੰਗਰ ਜਾਂ ਲਾਉਂਦੇ ਨੇ ਜਾ ਕੇ ਟਾਂਡੇ ਵਾਲੇ ਵੀ, ਚਾਹੇ ਉਹ ਦਸੂਹੇ ਵਾਲੇ ਹੋਣ ਚਾਹੇ hoshiarpur ਵਾਲੇ ਹੋਣ, ਹੁਣ ਇਹਨਾਂ ਦੀਆਂ ਲੱਤਾਂ ਨਹੀਂ ਭਾਰ ਝੱਲਦੀਆਂ।
ਬਿਲਕੁਲ, ਬਿਲਕੁਲ। ਅਸਲ ਦੇ ਵਿੱਚ ਕਮੀ ਇੱਥੇ ਆ ਗਈ। ਅਸਲ ਪੰਜਾਬ ਦਾ ਨੁਕਸਾਨ ਕਰਨ 'ਚ ਇਹ ਦੋਸ਼ੀ ਨੇ, ਅਸੀਂ ਦਿੱਲੀ ਵਾਲਿਆਂ ਨੂੰ ਦੋਸ਼ੀ ਨਹੀਂ ਮੰਨਦੇ।
ਅਸੀਂ ਜਾਣਦੇ ਨਹੀਂ ਉਹਨਾਂ ਨੂੰ ਬਿਲਕੁਲ।
ਜਿਹੜਾ ਸਾਡਾ ਕੋਈ ਹੈ ਹੀ ਨਹੀਂ, ਉਹਦਾ ਅਸੀਂ ਦੋਸ਼ ਕਿਵੇਂ ਮੰਨੀਏ? ਉਹ ਤਾਂ ਸਾਡਾ ਹੈ ਹੀ ਨਹੀਂ, ਪਹਿਲਾਂ ਤੋਂ ਹੀ ਹੈ ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਸਾਡਾ ਬੁਰਾ ਤੱਕ ਕੇ ਬੈਠਾ ਹੋਇਆ। ਪਰ ਜਿਨ੍ਹਾਂ ਨੂੰ ਅਸੀਂ ਚੰਗਾ ਕਰਨ ਲਈ ਚੁਣਿਆ, ਅੱਜ ਉਹ ਵੀ ਸਾਡਾ ਬੁਰਾ ਕਰਨ ਤੇ ਉਤਰਿਆ ਹੈ। ਇਹ ਗੂੰਗੇ ਬੋਲੇ ਪੈਰਾਂ ਤੇ ਭਾਰ ਨਹੀਂ ਦੇ ਰਹੇ, ਇਹ ਖੜ ਨਹੀਂ ਰਹੇ, ਇਹ ਉਹਦੇ ਮੂਹਰੇ ਉਹਨਾਂ ਦੇ ਖੜਨ ਜਾ ਕੇ ਵੀ ਪੰਜਾਬ ਦੇ ਫੇਵਰ 'ਚ। ਪਹਿਲੀ ਗੱਲ ਤਾਂ ਜਿਹਦੇ ਜਿਹਦੇ ਐਮਐਲਏ ਦੇ ਹਲਕੇ ਦੇ ਵਿੱਚ ਹੈ, ਉਹ ਜਾ ਕੇ ਕਹੇ ਮੈਨੂੰ ਪੁੱਛੇ ਤੋਂ ਬਿਨਾਂ ਤੁਸੀਂ ਕਿਵੇਂ ਇਹ ਪਾਲਿਸੀ ਨੂੰ ਲਾਗੂ ਕਰ ਦਿਓਗੇ ਬਈ, ਮੇਰੇ ਲੋਕਾਂ ਦਾ ਨੁਕਸਾਨ ਕਿਵੇਂ ਕਰ ਦਿਓਗੇ? ਪਰ ਇਹਨਾਂ ਦੇ ਗਿੱਟਿਆਂ 'ਚ ਭਾਰ ਹੈ ਨਹੀਂ, ਇਹ ਦੇ ਨਹੀਂ ਸਕਦੇ, ਵਜਨ ਇਹਨਾਂ ਦੇ ਤਾਕਤ ਹੈ ਨਹੀਂ। ਅਸਲ ਦੇ ਵਿੱਚ ਪੋਜੀਸ਼ਨ ਇਹ ਆ, ਪੰਜਾਬ ਦੇ ਲੋਕਾਂ ਨੂੰ ਹੀ ਇਹ ਸੰਘਰਸ਼ ਕਰਨਾ ਪੈਣਾ। ਤੁਸੀਂ ਕੱਲ੍ਹ ਦਾ ਰੋਹ ਜਿਹੜਾ ਟਰੈਕਟਰਾਂ ਦਾ ਪੂਰੇ ਪੰਜਾਬ 'ਚ ਦੇਖਿਆ ਹੈ, ਔਰ ਇਹ ਟ੍ਰੇਲਰ ਹੈ ਹਾਲੇ, ਹਜੇ ਮੈਂ ਕਹਾਂਗਾ।
ਬਹੁਤ ਤਕੜਾ ਰਿਹਾ। ਮੈਂ ਇਸੇ ਗੱਲ ਤੇ ਆ ਰਿਹਾ ਜੀ, ਜਿਵੇਂ ਜਿਵੇਂ ਕਿਸਾਨ ਆਪਣਾ ਰੋਸ ਹੈ ਤੇਜ਼ ਕਰ ਰਹੇ, ਤਿੱਖਾ ਕਰ ਰਹੇ, ਉਵੇਂ ਉਵੇਂ ਸਰਕਾਰ ਇਹ ਪਾਲਿਸੀ ਦੇ ਵਿੱਚ ਵੀ ਤੇਜ਼ੀਆਂ ਲਿਆਈ ਜਾ ਰਹੀ ਹੈ ਜੀ। ਸਰਕਾਰ ਕੀ ਲੱਗਦਾ ਕਿ ਖੁਦ ਟਕਰਾਅ ਵਾਲੀ ਸਥਿਤੀ ਪੈਦਾ ਕਰ ਰਹੀ ਹੈ ਜੀ ਫਿਰ ਇਹਦਾ ਮਤਲਬ?
ਦੇਖੋ, ਹੋ ਸਕਦਾ ਕਿ ਜਿਹੜੇ ਦਿੱਲੀ ਵਾਲੇ ਉਹ ਚਾਹੁੰਦੇ ਹੋਣ, ਕਿਉਂਕਿ ਪੰਜਾਬ ਨੂੰ ਇਹਨਾਂ ਨੇ ਸਮੇਂ-ਸਮੇਂ ਸਿਰ ਮਾਰਿਆ, ਚਾਹੇ ਉਹ 84 ਦੇ ਵਿੱਚ ਸਾਡੇ ਨੌਜਵਾਨ ਝੂਠੇ ਮੁਕਾਬਲਿਆਂ 'ਚ ਮਾਰੇ, ਚਾਹੇ ਉਹ ਫਿਰ ਇਹਨਾਂ ਨੇ ਹੁਣ ਨਸ਼ੇ ਦੇ ਨਾਲ ਮਾਰਨਾ ਚਾਹਿਆ ਪੰਜਾਬ ਨੂੰ, ਚਾਹੇ ਹੁਣ ਇਹਨਾਂ ਨੇ ਇਸ ਅੰਦੋਲਨ ਦੇ ਵਿੱਚ ਗੋਲੀਆਂ ਚਲਾਈਆਂ ਸਾਡੇ ਤੇ, ਸਾਡਾ ਇੱਕ ਨੌਜਵਾਨ ਸ਼ਹੀਦ ਕੀਤਾ। ਹੁਣ ਇਹ ਟਕਰਾਓ 'ਚ ਲਿਆ ਕੇ ਵੀ ਸਾਡਿਆਂ ਕੋਲੋਂ ਸਾਡਿਆਂ ਨੂੰ ਮਰਾਉਣਗੇ। ਪੰਜਾਬ ਪੁਲਿਸ ਵੀ ਸਾਡੀ ਤੇ ਲੋਕ ਮੋਹਰੇ ਜਿਹੜੇ ਮਰਨ ਵਾਲੇ ਉਹ ਵੀ ਸਾਡੇ, ਪਰ ਹੁਣ ਆ ਟਕਰਾਓ ਆ। ਹੁਣ ਇਹ ਸਮਝਣ ਵੀ ਕਿਸਾਨ ਦਰੀਆਂ ਵਿਛਾ ਕੇ ਬਹਿਣਗੇ ਤੇ ਹੁਣ ਤੇ ਮੁਕਾਬਲਾ ਕਰਨਗੇ।
ਬਹੁਤ ਬਹੁਤ ਧੰਨਵਾਦ ਜੀ।